ਤੇ ਇਹ ਆਮ ਆਦਮੀ ਪਾਰਟੀ ਨੂੰ ਸੋਚਣਾ ਪਏਗਾ। ਤੁਸੀਂ ਲੋਕਾਂ ਨੂੰ ਤਿੰਨ ਸੌ ਯੂਨਿਟ ਤੇ ਰਿਸਟ੍ਰਿਕਟ ਨਾ ਕਰੋ। ਤੁਸੀਂ ਤਿੰਨ ਸੌ ਯੂਨਿਟ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਲੋਕਾਂ ਨੂੰ, ਤੁਸੀਂ ਪਲੀਜ਼ ਤਿੰਨ ਸੌ ਯੂਨਿਟ ਫ੍ਰੀ ਦਿਓ। ਹੁਣ ਤੁਸੀਂ ਤਿੰਨ ਰੁਪਏ ਦੀ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਸਬਸਿਡੀ ਵਿਡਰਾਅ ਕਰ ਲਈ ਹੈ। ਹੁਣ ਕਿਸੇ ਦਾ ਤਿੰਨ ਸੌ ਯੂਨਿਟ ਤੋਂ ਇੱਕ ਯੂਨਿਟ ਉੱਪਰ ਆਏਗਾ, ਉਹਨੂੰ ਸੱਤ ਜਾਂ ਅੱਠ ਰੁਪਏ ਯੂਨਿਟ ਪੈਣਾ ਹੈ ਜੀ, ਹਨਾ? ਅੱਠ ਰੁਪਏ ਯੂਨਿਟ, ਸੱਤ ਰੁਪਏ, ਸੱਤ ਰੁਪਏ ਇੰਟੂ ਤਿੰਨ, ਤੁਸੀਂ ਉਹਦੇ ਕੋਲੋਂ ਇੱਕੀ ਸੌ ਰੁਪਇਆ ਸਿੱਧਾ ਕਢਵਾ ਲੈਣਾ ਹੈ। ਹੁਣ ਇਹਦੀ ਰਿਸਟ੍ਰਿਕਸ਼ਨ ਲਾ ਕੇ ਤੁਸੀਂ ਕੀ ਨੁਕਸਾਨ ਕੀਤਾ ਹੈ? ਗਰੀਬ ਆਦਮੀ ਨੇ ਕਹਿਣਾ ਆਪਣੇ ਬੇਟੇ ਨੂੰ, ਬੇਟਾ ਤੂੰ ਰਾਤੀ ਨਹੀਂ ਪੜ੍ਹਨਾ। ਕਿਸੇ ਦੀ ਮਾਂ ਬਿਮਾਰ ਪਈ ਦੀ ਹੈ, ਕਿਸੇ ਦੇ ਫਾਦਰ ਬਿਮਾਰ ਪਏ ਦੇ ਨੇ, ਬਿਜਲੀ ਦੇ ਬਿਨਾਂ ਨਹੀਂ ਰਹਿ ਸਕਦੇ, ਸਰਦੀਆਂ ਵਿੱਚ ਹੀਟਰ ਵੀ ਚੱਲਣੇ ਨੇ, ਫਿਰ ਉਹਨਾਂ ਨੇ ਕਹਿਣਾ ਬੇਟਾ ਤੂੰ ਇਹ ਨਹੀਂ ਕਰ ਸਕਦਾ। ਅੱਜ ਮੇਨ ਮੁੱਦਾ ਸ਼ਹਿਰ ਦੀ ਡਿਵੈਲਪਮੈਂਟ ਦਾ ਸੀ ਤੇ ਸਾਡੀ ਡਿਮਾਂਡ ਹੈ ਇਸ ਕਾਨਫਰੰਸ ਦੇ ਥਰੂ, ਪ੍ਰੈਸ ਕਾਨਫਰੰਸ ਦੇ ਥਰੂ ਕਿ ਸਾਨੂੰ ਇਮੀਡੀਏਟਲੀ ਸੌ ਕਰੋੜ ਰੁਪਇਆ ਸ਼ਹਿਰ ਦੀ ਗਰੋਥ ਵਾਸਤੇ ਦਿਓ, ਚਾਹੇ ਕਾਰਪੋਰੇਸ਼ਨ ਨੂੰ ਦਿਓ, ਚਾਹੇ ਪੀਡਬਲਯੂਡੀ ਨੂੰ ਦਿਓ, ਉਹ ਪੁਲ ਕਲੀਅਰ ਕਰਾਓ। ਹੁਣ ਤੇ ਚਲੋ ਮੈਂ ਮੈਂਬਰ ਆਫ ਪਾਰਲੀਮੈਂਟ ਸਾਹਿਬ ਦੀ ਮਦਦ ਲੈ ਕੇ ਉਹਨੂੰ ਪੁਸ਼ ਕਰ ਰਹੇ ਹਾਂ।
ਪਠਾਨਕੋਟ ਵਿੱਖੇ ਜ਼ਿਲ੍ਹਾ ਕਾਂਗਰਸ ਦਫ਼ਤਰ ਵਿੱਚ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ, ਜਿੱਥੇ ਤਮਾਮ ਕਾਂਗਰਸ ਕਾਰਜਕਰਤਾ ਤੇ ਸਾਬਕਾ ਵਿਧਾਇਕ ਅਮਿਤ ਵਿਜ ਵੀ ਜਿਹੜੇ ਨੇ ਮੌਜੂਦ ਰਹੇ। ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਦੱਸ ਦਈਏ, ਮੌਜੂਦਾ ਸਰਕਾਰ ਤੇ ਸਿੱਧੇ ਤੰਜ ਕੱਸਦੇ ਹੋਏ ਨਜ਼ਰ ਆਏ ਸਾਬਕਾ ਵਿਧਾਇਕ ਅਮਿਤ ਵਿਜ। ਉਹਨਾਂ ਨੇ ਕਿਹਾ ਕਿ ਵਿਕਾਸ ਕਾਰਜਾਂ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਢਿੱਲ ਵਰਤਦੀ ਹੋਈ ਨਜ਼ਰ ਆ ਰਹੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹ ਲੋਕਾਂ ਦੇ, ਗਰੀਬ ਲੋਕਾਂ ਦੇ ਨਾਲ ਜਿਹੜਾ ਹੈ ਨਾਇਨਸਾਫੀ ਕੀਤੀ ਜਾ ਰਹੀ ਹੈ। ਜੇਕਰ ਅਸੀਂ ਬਿਜਲੀ ਦੀ ਗੱਲ ਕਰੀਏ, ਨੌਕਰੀਆਂ ਦੀ ਗੱਲ ਕਰੀਏ, ਮਹਿਲਾਵਾਂ ਦੀ ਗੱਲ ਕਰੀਏ ਤਾਂ ਹਰ ਪੱਖੋਂ ਜਿਹੜਾ ਹੈ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਪਿੱਛੇ ਅ, ਚਲਦੀ ਹੋਈ ਨਜ਼ਰ ਆ ਰਹੀ ਹੈ। ਢਾਈ ਸਾਲ ਹੋ ਚੁੱਕੇ ਨੇ ਸਰਕਾਰ ਬਣੀ ਨੂੰ ਤੇ ਹਜੇ ਤੱਕ ਕੋਈ ਵੀ ਵਿਕਾਸ ਕਾਰਜ ਜਿਹੜਾ ਹੈ ਉਹ ਮੁਕੰਮਲ ਨਹੀਂ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪਠਾਨਕੋਟ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਨਿਗ- ਨਗਰ ਨਿਗਮ ਨੂੰ ਹਜੇ ਤੱਕ ਅ, ਕੋਈ ਵੀ ਐਸੀ ਰਕਮ ਜਿਹੜੀ ਹੈ ਉਹ ਨਹੀਂ ਮੁਹੱਈਆ ਕਰਵਾਈ ਗਈ, ਜਿਸ ਦੇ ਕਾਰਨ ਜਿਹੜਾ ਹੈ ਸ਼ਹਿਰ ਦਾ ਵਿਕਾਸ ਹੋ ਸਕੇ, ਸ਼ਹਿਰ ਦੀ ਨੁਹਾਰ ਜਿਹੜੀ ਹੈ ਉਹ ਬਦਲੀ ਜਾ ਸਕੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਟਾਕੀ ਫਲਾਈਓਵਰ ਦਾ ਕੰਮ ਵੀ ਜਿਹੜਾ ਹੈ ਉਹ ਹਜੇ ਤੱਕ ਬੰਦ ਪਿਆ ਹੈ, ਜੋ ਕਿ ਹਜੇ ਤੱਕ ਮੁਕੰਮਲ ਹੋ ਜਾਣਾ ਚਾਹੀਦਾ ਸੀ, ਢਾਈ ਸਾਲ ਦਾ ਸਮੇਂ ਹੋ ਚੁੱਕਿਆ ਹੈ। ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਵਿਕਾਸ ਕਾਰਜਾਂ ਦੇ ਵੱਲ ਧਿਆਨ ਦੇਵੇ, ਪਠਾਨਕੋਟ ਦੇ ਵਿਕਾਸ ਕਾਰਜਾਂ ਦੇ ਵੱਲ ਧਿਆਨ ਦੇਵੇ ਤੇ ਲੋਕਾਂ ਦੇ ਨਾਲ ਜਿਹੜਾ ਹੈ ਇਨਸਾਫੀ ਕੀਤੀ ਜਾਵੇ। ਉਹਨਾਂ ਨੇ ਕਿਹਾ ਹੈ ਕਿ ਸਰਕਾਰ ਜਿਹੜੀ ਹੈ ਨਗਰ ਨਿਗਮ ਨੂੰ ਪੈਸਾ ਜਿਹੜਾ ਹੈ ਉਹ ਮੁਹੱਈਆ ਕਰਵਾਵੇ ਤਾਂ ਕਿ ਵਿਕਾਸ ਕਾਰਜ ਜਿਹੜੇ ਨੇ ਪੂਰੇ ਕੀਤੇ ਜਾ ਸਕਣ ਤੇ ਲੋਕਾਂ ਦੇ ਹਿੱਤ ਦੇ ਵਿੱਚ ਕੰਮ ਜਿਹੜੇ ਨੇ ਉਹ ਕੀਤੇ ਜਾ ਸਕਣ। ਤੇ ਹੋਰ ਕੀ ਕੀ ਇਸ ਪ੍ਰੈਸ ਕਾਨਫਰੰਸ ਗੱਲਬਾਤ ਹੋਈ ਹੈ, ਆਓ ਸੁਣ ਲੈਂਦੇ ਹਾਂ।
ਦੋ ਤਿੰਨ ਮੁੱਦੇ ਨੇ, ਮਗਰ ਮੇਨ ਮੁੱਦਾ ਸਾਡੇ ਪਠਾਨਕੋਟ ਦੀ ਡਿਵੈਲਪਮੈਂਟ ਦਾ ਹੈ। ਮੈਂ ਸਭ ਤੋਂ ਪਹਿਲੇ thanks ਕਰਨਾ ਸਾਰਿਆਂ ਦਾ, ਕਾਉਂਸਲਰ ਸਾਹਿਬਾਨ ਦਾ, ਮੇਅਰ ਸਾਹਿਬ ਦਾ, ਪੂਰੀ ਟੀਮ ਆਈ ਦੀ ਹੈ ਔਰ ਤੁਹਾਡਾ ਜਰਨਲਿਸਟ ਭਰਾਵਾਂ ਦਾ ਵੀ thanks ਕਰਨਾ। ਦੇਖੋ, ਸ਼ਹਿਰ ਦੀ ਅਸੀਂ ਪੌਣੇ ਤਿੰਨ ਸਾਲ ਹੋ ਗਏ ਨੇ ਵੇਟ ਕਰਦੇ, ਬੜੀ ਵਾਰੀ ਅਸੀਂ ਰਿਕੁਐਸਟ ਵੀ ਕੀਤੀ ਹੈ ਔਰ ਮੈਨੂੰ ਨਹੀਂ ਲੱਗਦਾ ਕਿ ਪਹਿਲੀ ਵਾਰੀ ਹਿਸਟਰੀ ਵਿੱਚ ਇਹੋ ਜਿਹੀ ਗਵਰਨਮੈਂਟ ਆਈ ਹੋਣੀ ਹੈ ਕਿ ਪੌਣੇ ਤਿੰਨ ਸਾਲ ਵਿੱਚ ਆਲਮੋਸਟ ਡਿਵੈਲਪਮੈਂਟ ਫੰਡ ਜ਼ੀਰੋ ਦਿੱਤੇ ਦਾ ਜੀ। ਔਰ ਤੁਸੀਂ ਨਿਊਜ਼ ਵੀ ਪੜ੍ਹ ਰਹੇ ਹੋਵੋਗੇ ਕਿ ਟੈਂਡਰ ਲੱਗ ਰਹੇ ਨੇ, ਪੈਸਾ ਨਹੀਂ ਹੈ, ਕਦੀ ਟੈਂਡਰ ਡਿਲੇ ਹੋ ਰਹੇ ਨੇ। ਔਰ ਸਾਡੇ ਟਾਈਮ ਮੈਨੂੰ ਤਾਂ ਲੱਗਦਾ ਕਿ ਅਸੀਂ ਵਿਦਇਨ ਵਨ ਮੰਥ ਟੈਂਡਰ ਦਾ ਪ੍ਰੋਸੀਜਰ ਚੰਡੀਗੜ੍ਹ ਤੋਂ ਕੰਪਲੀਟ ਕਰਵਾ ਕੇ, ਹਾਊਸ ਦੀ ਮੀਟਿੰਗ ਕਰਵਾ ਕੇ, ਇੱਕ ਮਹੀਨੇ ਦੇ ਅੰਦਰ ਪੂਰਾ ਪ੍ਰੋਸੀਜਰ ਫੋਲੋ ਕਰਕੇ ਅਸੀਂ ਵਰਕ ਆਰਡਰ ਵੀ ਕੰਟਰੈਕਟਰ ਨੂੰ ਹੱਥ 'ਚ ਫੜਾ ਦਿੰਦੇ ਸੀ ਤਾਂ ਕਿ ਸ਼ਹਿਰ ਦਾ ਕੰਮ ਨਾ ਰੁਕੇ। ਮੇਜਰ ਮੁੱਦਾ ਹੈ ਜੀ ਕਿ ਮੈਂ ਅਗੇਨ ਕਦੀ ਨੈਗੇਟਿਵਿਟੀ ਜਾਂਦਾ ਨਹੀਂ ਆ। ਆਪਣੇ ਟਾਈਮ ਅਸੀਂ ਮੈਂ ਇੱਕ ਸੀਵਰੇਜ ਪਾਣੀ ਦਾ ਕੰਮ ਕਰਾਇਆ ਸੀ ਤੇ ਦੋ ਫੇਜ਼ਿਸ 'ਚ ਕੰਮ ਹੋਣਾ ਸੀ, ਜਿਹੜੀ ਮੇਰੀ ਪਲੈਨਿੰਗ ਸੀ ਸਰਕਾਰ ਦੀ ਸਾਡੀ ਉਸ ਟਾਈਮ ਮੈਂ ਨਾਲ ਬੈਠ ਕੇ ਬਣਾਈ ਸੀ। ਉਹਦੇ ਵਿੱਚ ਇਨੀਸ਼ੀਅਲੀ ਅਸੀਂ ਉਹ ਏਰੀਆ ਕਵਰ ਕੀਤਾ ਸੀ ਕਿ ਜਿਹਦੇ ਵਿੱਚ ਬਹੁਤ ਹੀ ਬੁਰਾ ਹਾਲ ਹੈ, ਪਾਣੀ ਹੈ ਹੀ ਨਹੀਂ, ਸੀਵਰੇਜ ਹੈ ਹੀ ਨਹੀਂ। ਜਿਸ ਤਰ੍ਹਾਂ ਬੇਦੀ ਬੇਜਰੀ ਕੰਪਨੀ ਆ, ਉੱਥੇ ਮੈਂ ਲੇਡੀਜ਼ ਨੂੰ ਦੇਖਦਾ ਸੀ ਕਿ ਸਾਰਾ ਦਿਨ ਕੰਮ ਕਰਕੇ ਔਰ ਸ਼ਾਮ ਨੂੰ ਮੈਂ ਉਹਨਾਂ ਨੂੰ ਘੜੇ ਔਰ ਬਾਲਟੀਆਂ ਪਾਣੀ ਦੀ ਭਰਦੇ ਦੇਖੀ ਦੀਆਂ ਜੀ ਆਪੇ। ਤਾਂ ਮੇਰਾ ਪਹਿਲਾ ਟਾਰਗੇਟ ਉਦੋਂ ਸੀ ਕਿ ਅਸੀਂ ਕਿਸੇ ਤਰੀਕੇ ਨਾਲ ਇਹੋ ਜਿਹੇ ਜਿੰਨੇ ਵੀ ਏਰੀਆਜ਼ ਨੇ ਉੱਥੇ ਸੀਵਰੇਜ ਪਾਣੀ ਦਾ ਕੰਮ ਕਰਾਈਏ। ਦੋ ਸਾਲ ਲੱਗੇ ਸਾਹਿਬ, ਟੈਂਡਰ ਕਰਵਾਇਆ, ਕਲੀਅਰ ਕਰਵਾਇਆ ਤੇ ਸੌ ਕੁ ਕਰੋੜ ਲੱਗਿਆ ਹੋਣਾ ਸਾਰਾ। ਔਰ ਉਸ ਸੌ ਕਰੋੜ ਦੇ ਵਿੱਚ ਪੂਰਾ ਕਾਰਪੋਰੇਸ਼ਨ ਦਾ ਏਰੀਆ ਸ਼ਾਂਤ ਹੋ ਗਿਆ। ਔਰ ਮੈਨੂੰ ਲੱਗ ਰਿਹਾ ਕਿ ਅੱਜ ਜੋ ਲੋਕੀ ਹਾਹਾਕਾਰ ਵੀ ਇੰਨੀ ਨਹੀਂ ਮਚਾ ਰਹੇ ਪਾਣੀ ਤੇ ਸੀਵਰੇਜ ਕਰਕੇ, ਉਹ ਜਿਹੜਾ ਸਾਡੇ ਟਾਈਮ ਦਾ ਸੌ ਕਰੋੜ ਦਾ ਕੰਮ ਹੋਇਆ ਦਾ ਹੈ। ਔਰ ਚਾਲੀ ਤੇ ਟਿਊਬਵੈੱਲ ਲੱਗ ਗਏ ਸੀ ਔਰ ਵੀਹ ਹਜ਼ਾਰ ਸੀਵਰੇਜ ਦੇ ਕਨੈਕਸ਼ਨ, ਦਸ ਹਜ਼ਾਰ ਪਾਣੀ ਦੇ ਨਵੇਂ ਕਨੈਕਸ਼ਨ, ਪੰਜ ਐਸਟੀਪੀ, ਛੇ ਵੱਡੇ ਟੈਂਕ ਅਸੀਂ ਬਣਾਏ ਸੀ ਔਰ ਛੋਟੇ ਬੋਰ ਤੇ ਅਣਗਿਣਤ ਕਰਾਏ ਤੇ ਉਹਦੇ ਕਰਕੇ ਰਿਲੀਫ ਮਿਲਿਆ। ਮਗਰ ਉਸ ਤੋਂ ਬਾਅਦ ਜੋ ਮੈਂ ਸਟੱਡੀ ਕਰਵਾਇਆ ਸੀ ਔਰ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਨਾ ਕਿ ਹਜੇ ਵੀ ਸਾਡੇ ਸਿਟੀ ਵਿੱਚ ਸੌ ਸਵਾ ਸੌ ਕਰੋੜ ਦਾ ਸੀਵਰੇਜ ਪਾਣੀ ਦੇ ਉੱਪਰ ਕੰਮ ਕਰਨ ਦੀ ਲੋੜ ਹੈ, ਉਹਨਾਂ ਦੀ ਪਾਈਪਸ ਰਿਪਲੇਸ ਕਰਨ ਦੀ ਲੋੜ ਹੈ, ਪਾਣੀ ਦੀਆਂ ਸੀਵਰੇਜ ਦੀ ਪਾਈਪਸ ਰਿਪਲੇਸ ਕਰਨ ਦੀ ਲੋੜ ਹੈ। ਤੇ ਇਹ ਕੰਮ ਨੂੰ ਇਮੀਡੀਏਟਲੀ ਮੈਂ ਜਿਸ ਤਰੀਕੇ ਨਾਲ ਸਪੀਡ ਫੜੀ ਦੀ ਸੀ, ਆਪਣਾ ਹੁੰਦਾ ਤੇ ਸ਼ਾਇਦ ਮੈਂ ਹੁਣ ਤੱਕ ਉਹ ਪ੍ਰਪੋਜ਼ਲ ਕਲੀਅਰ ਕਰਵਾ ਕਰੂ ਕੇ ਅਸੀਂ ਕਰਵਾ ਵੀ ਦਿੰਦਾ ਮੈਂ। ਮਗਰ ਚੂੰਕਿ ਸਰਕਾਰ ਹੁਣ ਦੂਸਰੀ ਹੈ, ਵਿਧਾਇਕ ਦੂਸਰੇ ਨੇ, ਮੈਂ ਇਹੀ ਰਿਕੁਐਸਟ ਕਰਾਂਗਾ ਦੋਨਾਂ ਨੂੰ, ਵਿਧਾਇਕ ਨੂੰ ਵੀ, ਵਿਧਾਇਕ ਜੀ ਨੂੰ ਵੀ ਤੇ ਸਰਕਾਰ ਨੂੰ ਵੀ, ਜਿਹੜੀ ਸਾਡੀ ਗਵਰਨਮੈਂਟ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਿ ਇਹ ਪਲੀਜ਼ ਇਹ ਸ਼ਹਿਰ ਨੂੰ ਬੜੀ ਲੋੜ ਹੈ, ਇੱਕ ਇਹ ਸੀਵਰੇਜ ਪਾਣੀ ਦਾ ਕੰਮ ਕਰਾਓ। ਦੂਸਰਾ, ਕਾਰਪੋਰੇਸ਼ਨ ਨੂੰ ਕੋਈ ਪੈਸਾ ਨਹੀਂ ਦਿੱਤਾ ਜੀ, ਸਾਰੇ ਲੋਕਾਂ ਨੂੰ ਪਤਾ ਹੈ। ਪੈਸਾ ਮਿਲੇਗਾ। ਮੈਂ ਅੱਜ ਤੋਂ ਡੇਢ ਸਾਲ ਪਹਿਲੇ, ਦੋ ਡੇਢ ਵੀ ਨਹੀਂ, ਮੈਂ ਕਿਹਾ ਦੋ ਸਾਲ ਹੋ ਗਏ, ਮੇਅਰ ਸਾਹਿਬ ਅਸੀਂ ਇੱਕ ਮੀਟਿੰਗ ਕੀਤੀ ਸੀ ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪੈਸੇ ਦਿਓ, ਐਗਜ਼ੀਕਿਊਸ਼ਨ ਕੰਮ ਇੰਨੇ ਐਕਸਪੀਰੀਅੰਸ ਕਾਉਂਸਲਰਸ ਮਿਲੇ ਦੇ ਨੇ, ਤੁਸੀਂ ਪੈਸੇ ਦਿਓ ਤਾਂ ਕਿ ਟੈਂਡਰ ਲੱਗਣ, ਟੈਂਡਰ ਟਾਈਮਲੀ ਕਲੀਅਰ ਕਰਵਾਓ, ਕਿਉਂਕਿ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਨੇ, ਇਹ ਪੂਰੀ ਆਫੀਸਰਸ ਨੇ ਕੰਮ ਕਰਨਾ ਹੁੰਦਾ ਤੇ ਅਸੀਂ ਆਪਣੇ ਸ਼ਹਿਰ ਦਾ ਕੰਮ ਕਰੀਏ। ਜਿੱਥੇ ਕੰਮ ਛੱਡ ਕੇ ਗਏ ਨਾ ਉੱਥੇ ਉੱਥੇ ਹੈ ਜੀ। ਮੈਂ ਬੜਾ ਦੁੱਖ ਲੱਗਦਾ ਹੈ। ਸੀਵਰੇਜ ਪਾਣੀ ਤੋਂ ਇਲਾਵਾ ਮੈਨੂੰ ਲੱਗਦਾ ਹੈ ਕਿ ਪੌਣੇ ਤਿੰਨ ਸਾਲ ਹੋ ਗਏ ਨੇ ਇਹਨਾਂ ਨੂੰ, ਹੁਣ ਤੱਕ ਸੌ ਕਰੋੜ ਰੁਪਏ ਦੀ ਡਿਵੈਲਪਮੈਂਟ ਸਾਡੇ ਸ਼ਹਿਰ ਦੇ ਵਿੱਚ ਕਰਾ ਲੈਣੀ ਚਾਹੀਦੀ ਸੀ, ਹਜੇ ਤੱਕ ਤੇ ਪੈਸਾ ਵੀ ਨਹੀਂ ਦਿੱਤਾ। ਤੇ ਮੈਂ ਆਮ ਆਦਮੀ ਪਾਰਟੀ ਨੂੰ ਰਿਕੁਐਸਟ ਕਰਾਂਗਾ ਕਿ ਇਹ ਪਲੀਜ਼ ਆਪਣਾ ਸਾਡੇ ਸ਼ਹਿਰ ਨੂੰ ਪੈਸਾ ਚਾਹੀਦਾ ਹੈ। ਸਾਡੇ ਹੋਰ ਪਾਰਕਸ ਬਣ ਸਕਦੇ ਨੇ, ਹੋਰ ਕਮਿਊਨਿਟੀ ਹਾਲਸ ਬਣ ਸਕਦੇ ਨੇ। ਅਜੇ ਸਾਡੇ ਨਾਲੇ ਕਿੰਨੇ ਪਏ ਦੇ ਨੇ, ਜਿਹੜੇ ਸਾਡੇ ਟਾਈਮ ਅਸੀਂ ਕਾਫੀ ਕੰਮ ਕਰਾ ਲਿਆ, ਕਾਫੀ ਪਏ ਦਾ, ਨਾਲੇ ਢੱਕਣ ਵਾਲੇ ਨੇ, ਬੜੀ ਚੀਜ਼ਾਂ ਹੈ। ਤੇ ਸੌ ਕਰੋੜ ਹੋਏਗਾ ਤੇ ਸ਼ਹਿਰ ਦੀ ਅੱਗੇ ਗਰੋਥ ਹੋ ਸਕੇਗੀ। ਔਰ ਬਹੁਤ ਹੀ ਪੈਥੇਟਿਕ ਸਿਚੁਏਸ਼ਨ 'ਚ ਹੈ ਟਾਊਨ। ਇਹ ਸ਼ੁਕਰ ਕਰੋ ਪਰਮਾਤਮਾ ਦੀ ਦਇਆ ਨਾਲ ਅਸੀਂ ਆਪਣੇ ਟਾਈਮ ਸਾਰਿਆਂ ਦੀ ਮਿਹਨਤ ਕਰਕੇ ਅਸੀਂ ਸੜਕਾਂ ਬਣਾ ਗਏ ਹਾਂ, ਚਾਹੇ ਢਾਕੀ ਰੋਡ ਹੈ, ਚਾਹੇ ਮਮੂਨ ਰੋਡ ਹੈ, ਚਾਹੇ ਡਲਹੌਜ਼ੀ ਰੋਡ ਹੈ, ਚਾਹੇ ਮਿਸ਼ਨ ਰੋਡ ਹੈ, ਚਾਹੇ ਆਧੁਨਿਕ ਵਿਹਾਰ ਦੀ ਰੋਡ ਹੈ। ਕੋਈ ਅਸੀਂ ਇਹੋ ਜਿਹੀ ਰੋਡ ਹੈ ਨਹੀਂ ਛੱਡੀ। ਮੈਂ ਆਪਣੇ ਪਿੰਡਾਂ ਵਿੱਚ ਵੀ ਜੇ ਤੁਸੀਂ ਧੀਰੇ ਦੀ ਰੋਡ ਦੇਖੋ ਤੇ ਅਸੀਂ ਮੈਂ ਆਪਣੇ ਟਾਈਮ ਬਣਾ ਕੇ ਦਾ, ਤੇ ਲੱਕੀਲੀ ਕਿਉਂਕਿ ਕੰਮ ਇੰਨਾ ਕੁਆਲਿਟੀ ਵਾਲਾ ਹੋਇਆ ਸੀ, ਹਜੇ ਤੱਕ ਰੁਕਿਆ ਨਹੀਂ। ਮਗਰ ਇੱਥੇ ਕੰਮ ਨਹੀਂ ਰੁਕਦਾ, ਰੋਜ਼ ਡਿਵੈਲਪਮੈਂਟ, ਰੋਜ਼ ਮੇਨਟੇਨੈਂਸ ਚਾਹੀਦੀ ਹੈ। ਫਿਰ ਮੈਂ ਬਾਰ-ਬਾਰ ਕਹਿੰਦਾ ਕਿ councillors are there to work for people, but only thing is requirement of money, ਪੈਸਾ ਚਾਹੀਦਾ ਹੈ ਤੇ ਆਮ ਆਦਮੀ ਪਾਰਟੀ ਪੈਸਾ ਦੇ। ਦੂਸਰਾ ਮੈਂ ਬਿਜਲੀ ਤੇ ਆਨਾ ਜੀ। ਅੱਜ ਵੀ ਦੇਖ ਲਓ ਤੇ ਕੱਟ ਲੱਗੇ ਦਾ, ਬਿਨਾਂ ਬਿਜਲੀ ਤੋਂ ਬੈਠੇ ਦੇ ਆ, ਨੋ ਵਰੀਜ਼। ਬਿਜਲੀ ਵਿੱਚ ਇਹਨਾਂ ਨੇ ਇੱਕ ਸਭ ਬੱਚਿਆਂ ਨੇ ਪੜ੍ਹਨਾ ਹੁੰਦਾ। ਮੈਂ ਬਾਰ-ਬਾਰ ਇੱਕੋ ਗੱਲ, ਅਸੀਂ ਆਪਸ 'ਚ ਵੀ ਇਹੀ ਗੱਲ ਕਰਨੇ ਆ ਕਿ ਬੱਚਿਆਂ ਨੇ ਪੜ੍ਹਨਾ ਹੈ ਜੀ। ਆਨਲਾਈਨ ਬਿਜ਼ਨਸ ਚੱਲ ਰਿਹਾ ਹੈ। ਸਾਡੇ ਬੱਚੇ ਜਿਹੜੇ ਬਾਹਰ ਜਾਂਦੇ ਰਹੇ ਨੇ, ਉਹ ਬਾਹਰ ਆ ਕੇ ਪਿੰਡਾਂ 'ਚ ਬਹਿ ਕੇ, ਸ਼ਹਿਰ 'ਚ ਬਹਿ ਕੇ ਆਨਲਾਈਨ ਬਿਜ਼ਨਸ ਕਰ ਰਹੇ ਨੇ, ਕਿਉਂਕਿ ਇੰਡੀਆ ਕੋਲ ਬ੍ਰੇਨ ਬਹੁਤ ਅੱਛਾ ਹੈ। IT industry 'ਚ ਅੱਜ ਵੀ ਸੌ ਬਿਲੀਅਨ ਡਾਲਰ ਦਾ ਰੈਮਿਟੈਂਸ ਕਹਿੰਦੇ ਨੇ ਜੀ ਕਿ ਬਾਹਰੋਂ ਡਾਲਰ ਕਮਾ ਕੇ ਦੇਸ਼ ਵਿੱਚ ਲੈ ਕੇ ਆਣਾ, ਉਹ ਸਾਡੇ ਜਿਹੜੇ IT ਕੰਪਨੀਆਂ 'ਚ ਬੱਚੇ ਜਾਂ ਐਕਸਪੋਰਟ 'ਚ ਕੰਮ ਕਰਦੇ ਨੇ, ਉਹ ਆਨਲਾਈਨ ਬਹਿ ਕੇ ਕੰਮ ਕਰ ਰਹੇ ਨੇ। ਤੇ ਇਹ ਸਾਰੀ ਚੀਜ਼ਾਂ ਬਿਜਲੀ ਨਾਲ ਚੱਲਦੀਆਂ। ਬਜ਼ੁਰਗ ਨੇ, ਬਜ਼ੁਰਗਾਂ ਨੂੰ ਬਿਜਲੀ ਚਾਹੀਦੀ ਹੈ ਜੀ। ਹੁਣ ਅਸੀਂ ਆਪਣੇ ਟਾਈਮ ਇੱਕ ਸਬਸਿਡੀ ਦਿੱਤੀ ਸੀ ਤਾਂ ਕਿ ਬੱਚੇ ਪੜ੍ਹ ਸਕਣ, ਕੰਪੀਟੀਸ਼ਨ ਕਲੀਅਰ ਕਰ ਸਕਣ। ਰਾਤੀ ਜੇ ਗਰਮੀ 'ਚ ਬੱਚਾ ਪੜ੍ਹੇਗਾ, ਮੈਂ ਵੀ ਪੜ੍ਹਿਆ ਜੀ, ਮੇਰੇ ਫਾਦਰ ਨੇ ਮੈਨੂੰ ਏਸੀ ਲਾ ਕੇ ਦਿੱਤੇ ਦਾ ਸੀ ਤੇ ਮੈਂ ਰਾਤੀ ਦੋ ਦੋ ਵਜੇ, ਤਿੰਨ ਤਿੰਨ ਵਜੇ ਤੱਕ ਪੜ੍ਹਦਾ ਸੀ ਮੈਨੂੰ, ਕਿਉਂਕਿ ਉਹ ਮੇਰੇ ਫਾਦਰ ਸਾਹਿਬ ਕਹਿੰਦੇ ਸੀ, ਹੱਡ ਬੀਤੀ ਜੱਗ ਬੀਤੀ।
ਔਰ ਮੈਂ ਆਪਣੇ ਆਪ ਨੂੰ ਕੋਰਿਲੇਟ ਕਰਕੇ ਕਹਿੰਦਾ, ਮੈਂ ਦੋ ਵਜੇ ਸੌਂਦਾ ਸੀ, ਤਿੰਨ ਵਜੇ, ਦੋ ਤਿੰਨ ਵਜੇ ਤੱਕ ਪੜ੍ਹ ਕੇ ਫਿਰ ਸਵੇਰੇ ਅੱਠ ਵਜੇ ਫਿਰ ਉੱਠਦਾ ਸੀ। ਤੇ ਮੇਰੇ ਕੋਲ ਏਸੀ ਨਾ ਹੁੰਦਾ, ਮੇਰੇ ਕੋਲ ਲਾਈਟ ਨਾ ਹੁੰਦੀ, ਮੇਰੇ ਫਾਦਰ ਮੈਨੂੰ ਪਰਮਿਟ ਨਾ ਕਰਦੇ ਕਿ ਤੂੰ ਬਿਜਲੀ ਯੂਜ਼ ਕਰ ਸਕਦਾ, ਸ਼ਾਇਦ ਮੈਂ ਪੜ੍ਹ ਕੇ ਕੰਪੀਟੀਸ਼ਨ ਕਲੀਅਰ ਹੀ ਨਹੀਂ ਕਰ ਸਕਦਾ, ਮੈਂ ਇੰਜੀਨੀਅਰਿੰਗ ਕਰ ਹੀ ਨਹੀਂ ਸੀ ਸਕਦਾ। ਤੇ ਇਹ ਆਮ ਆਦਮੀ ਪਾਰਟੀ ਨੂੰ ਸੋਚਣਾ ਪਏਗਾ। ਤੁਸੀਂ ਲੋਕਾਂ ਨੂੰ ਤਿੰਨ ਸੌ ਯੂਨਿਟ ਤੇ ਰਿਸਟ੍ਰਿਕਟ ਨਾ ਕਰੋ। ਤੁਸੀਂ ਤਿੰਨ ਸੌ ਯੂਨਿਟ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਲੋਕਾਂ ਨੂੰ, ਤੁਸੀਂ ਪਲੀਜ਼ ਤਿੰਨ ਸੌ ਯੂਨਿਟ ਫ੍ਰੀ ਦਿਓ, ਬੇਸ਼ੱਕ ਫਿਰ ਸਬਸਿਡੀ ਤੁਸੀਂ ਕਰ ਲਓ। ਹੁਣ ਤੁਸੀਂ ਤਿੰਨ ਰੁਪਏ ਦੀ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਸਬਸਿਡੀ ਵਿਡਰਾਅ ਕਰ ਲਈ ਹੈ। ਹੁਣ ਕਿਸੇ ਦਾ ਤਿੰਨ ਸੌ ਯੂਨਿਟ ਤੋਂ ਇੱਕ ਯੂਨਿਟ ਉੱਪਰ ਆਏਗਾ, ਉਹਨੂੰ ਸੱਤ ਜਾਂ ਅੱਠ। ਤੇ ਇਹ ਆਮ ਆਦਮੀ ਪਾਰਟੀ ਨੂੰ ਸੋਚਣਾ ਪਏਗਾ। ਤੁਸੀਂ ਲੋਕਾਂ ਨੂੰ ਤਿੰਨ ਸੌ ਯੂਨਿਟ ਤੇ ਰਿਸਟ੍ਰਿਕਟ ਨਾ ਕਰੋ। ਤੁਸੀਂ ਤਿੰਨ ਸੌ ਯੂਨਿਟ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਲੋਕਾਂ ਨੂੰ, ਤੁਸੀਂ ਪਲੀਜ਼ ਤਿੰਨ ਸੌ ਯੂਨਿਟ ਫ੍ਰੀ ਦਿਓ, ਬੇਸ਼ੱਕ ਫਿਰ ਸਬਸਿਡੀ ਤੁਸੀਂ ਕਰ ਲਓ। ਹੁਣ ਤੁਸੀਂ ਤਿੰਨ ਰੁਪਏ ਦੀ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਸਬਸਿਡੀ ਵਿਡਰਾਅ ਕਰ ਲਈ ਹੈ। ਹੁਣ ਕਿਸੇ ਦਾ ਤਿੰਨ ਸੌ ਯੂਨਿਟ ਤੋਂ ਇੱਕ ਯੂਨਿਟ ਉੱਪਰ ਆਏਗਾ, ਉਹਨੂੰ ਸੱਤ ਜਾਂ ਅੱਠ ਰੁਪਏ ਯੂਨਿਟ ਪੈਣਾ ਜੀ, ਹਨਾ? ਅੱਠ ਰੁਪਏ ਯੂਨਿਟ, ਸੱਤ ਰੁਪਏ, ਸੱਤ ਰੁਪਏ ਇੰਟੂ ਤਿੰਨ, ਤੁਸੀਂ ਉਹਦੇ ਕੋਲੋਂ ਇੱਕੀ ਸੌ ਰੁਪਇਆ ਸਿੱਧਾ ਕਢਵਾ ਲੈਣਾ। ਫਿਰ ਇਹਦਾ ਕੋਈ ਬੈਨੀਫਿਟ ਨਹੀਂ ਹੈ। ਹੁਣ ਇਹਦੀ ਰਿਸਟ੍ਰਿਕਸ਼ਨ ਲਾ ਕੇ ਤੁਸੀਂ ਕੀ ਨੁਕਸਾਨ ਕੀਤਾ ਹੈ? ਗਰੀਬ ਆਦਮੀ ਨੇ ਕਹਿਣਾ ਆਪਣੇ ਬੇਟੇ ਨੂੰ, ਬੇਟਾ ਤੂੰ ਰਾਤੀ ਨਹੀਂ ਪੜ੍ਹਨਾ। ਕਿਸੇ ਦੀ ਮਾਂ ਬਿਮਾਰ ਪਈ ਦੀ ਹੈ, ਕਿਸੇ ਦੇ ਫਾਦਰ ਬਿਮਾਰ ਪਏ ਦੇ ਨੇ, ਬਿਜਲੀ ਦੇ ਬਿਨਾਂ ਨਹੀਂ ਰਹਿ ਸਕਦੇ, ਸਰਦੀਆਂ ਵਿੱਚ ਹੀਟਰ ਵੀ ਚੱਲਣੇ ਨੇ, ਫਿਰ ਉਹਨਾਂ ਨੇ ਕਹਿਣਾ ਬੇਟਾ ਤੂੰ ਇਹ ਨਹੀਂ ਕਰ ਸਕਦਾ। ਇਹ ਚੀਜ਼ਾਂ ਮੈਨੂੰ ਲੱਗਦਾ ਕਿ ਆਮ ਆਦਮੀ ਦੀ ਪਾਰਟੀ ਨੂੰ ਆਪਣੀ ਸੋਚ ਠੀਕ ਕਰਨੀ ਪਏਗੀ ਕਿ ਇੱਥੇ ਬਾਹਰਲੇ ਦੇਸ਼ ਬਿਜਲੀ ਦੀ ਕੰਜ਼ੰਪਸ਼ਨ ਵਧਾ ਕੇ, ਸੋਲਰ ਲਗਾ ਕੇ, ਜਿਸ ਤਰ੍ਹਾਂ ਵੀ ਲਗਾ ਕੇ, ਬਿਜਲੀ ਦੀ ਕੰਜ਼ੰਪਸ਼ਨ ਵਧਾ ਕੇ ਆਪਣੀ ਇਕਨੋਮਿਕ ਗਰੋਥ ਕਰ ਰਹੇ ਨੇ ਤੇ ਸਾਡਾ ਪੰਜਾਬ ਪੁੱਠਾ ਹੀ ਚੱਲੇਦਾ। ਆਮ ਆਦਮੀ ਪਾਰਟੀ ਬਿਜਲੀ ਦੀ ਕੰਜ਼ੰਪਸ਼ਨ ਕਿਸੇ ਤਰੀਕੇ ਨਾਲ ਰੋਕ ਰਹੀ ਹੈ ਤਾਂ ਕਿ ਸਾਡੀ ਉਹਨਾਂ ਨਾਲ ਡਾਇਰੈਕਟਲੀ ਪੰਜਾਬ ਦੀ ਗਰੋਥ ਤੇ ਇਫੈਕਟ ਪੈ ਰਿਹਾ ਜੀ। ਮੇਰੇ ਤੇ ਵਿਸ਼ਵਾਸ ਨਹੀਂ ਹੈ ਤੇ ਇੱਕ ਏਜੰਸੀ ਹਾਇਰ ਕਰੋ। ਮੈਂ ਆਮ ਆਦਮੀ ਪਾਰਟੀ ਨੂੰ ਕਹਿੰਦਾ, ਇੱਕ ਏਜੰਸੀ ਹਾਇਰ ਕਰੋ, ਸਰਵੇ ਕਰੋ, ਸਾਰਿਆਂ ਕੋਲੋਂ ਓਪੀਨੀਅਨ ਲਓ, ਜਿਹੜੇ ਬੱਚੇ ਕੰਮ ਕਰ ਰਹੇ ਨੇ, ਜਿਹੜੇ ਬੱਚੇ ਪੜ੍ਹ ਰਹੇ ਨੇ, ਜਿਨ੍ਹਾਂ ਦੇ ਬਜ਼ੁਰਗ ਘਰ ਬੈਠੇ ਤੇ ਉਹਨਾਂ ਕੋਲੋਂ ਸਰਵੇ ਕਰਕੇ ਤੁਹਾਨੂੰ ਸਮਝ ਲੱਗੇਗੀ ਕਿ ਕਿੰਨਾ ਵੱਡਾ ਬਲੰਡਰ ਕਰ ਰਹੇ ਹੋ ਤੁਸੀਂ, ਇਹ ਜਿਹੜੀ ਬਿਜਲੀ ਦੀ ਤਿੰਨ ਰੁਪਏ ਦੀ ਤੁਸੀਂ ਸਬਸਿਡੀ ਖਤਮ ਕੀਤੀ ਹੈ। ਤੇ ਹੋਰ ਮੁੱਦੇ ਬੜੇ ਨੇ। ਅੱਜ ਮੇਨ ਮੁੱਦਾ ਸ਼ਹਿਰ ਦੀ ਡਿਵੈਲਪਮੈਂਟ ਦਾ ਸੀ ਤੇ ਸਾਡੀ ਡਿਮਾਂਡ ਹੈ ਇਸ ਕਾਨਫਰੰਸ ਦੇ ਥਰੂ, ਪ੍ਰੈਸ ਕਾਨਫਰੰਸ ਦੇ ਥਰੂ ਕਿ ਸਾਨੂੰ ਇਮੀਡੀਏਟਲੀ ਸੌ ਕਰੋੜ ਰੁਪਇਆ ਸ਼ਹਿਰ ਦੀ ਗਰੋਥ ਵਾਸਤੇ ਦਿਓ, ਚਾਹੇ ਕਾਰਪੋਰੇਸ਼ਨ ਨੂੰ ਦਿਓ, ਚਾਹੇ ਪੀਡਬਲਯੂਡੀ ਨੂੰ ਦਿਓ, ਉਹ ਪੁਲ ਕਲੀਅਰ ਕਰਾਓ। ਹੁਣ ਤੇ ਚਲੋ ਮੈਂ ਮੈਂਬਰ ਆਫ ਪਾਰਲੀਮੈਂਟ ਸਾਹਿਬ ਦੀ ਮਦਦ ਲੈ ਕੇ ਉਹਨੂੰ ਪੁਸ਼ ਕਰ ਰਹੇ ਹਾਂ। ਪਲੱਸ ਸੀਵਰੇਜ ਪਾਣੀ ਵਾਸਤੇ ਸਾਨੂੰ ਸੌ ਕਰੋੜ ਹੋਰ ਚਾਹੀਦਾ ਹੋਏਗਾ ਇਸ ਸ਼ਹਿਰ ਵਾਸਤੇ ਤਾਂ ਕਿ ਉਹਨੂੰ ਅਸੀਂ ਕੰਪਲੀਟ ਕਰੀਏ। ਇੱਕ ਡਾਈਟ ਇੰਸਟੀਚਿਊਟ ਸਾਹਿਬ ਖੁਲਵਾ ਕੇ ਗਿਆ ਸੀ। ਉਹ ਮੈਂ ਡਾਈਟ ਇੰਸਟੀਚਿਊਟ ਇਸ ਕਰਕੇ ਖੁਲਵਾਇਆ ਸੀ ਕਿ ਸਾਡੀ ਬੇਟੀਆਂ ਈਟੀਟੀ ਟੀਚਰ ਬਣ ਸਕਣ ਜਾਣ। ਪੰਜ ਏਕੜ ਜਗ੍ਹਾ ਮੈਂ ਲਮੀਨੀ ਚ ਦਵਾਈ ਸੀ, ਉਹ 'ਚ ਬੜੀ ਮਿਹਨਤ ਲੱਗੀ ਸੀ, ਪੌਣੇ ਤਿੰਨ ਸਾਲ ਹੋ ਗਏ ਆ। ਇਹ ਤੇ ਕਰੋਨਾ ਕਰਕੇ ਮੇਰੇ ਬੜੇ ਨੁਕਸਾਨ ਹੋਏ ਕਿ ਮੈਂ ਉਹ ਇੰਸਟੀਚਿਊਟ ਆਪਣੇ ਟਾਈਮ ਚਾਲੂ ਨਹੀਂ ਕਰਾ ਪਾਇਆ, ਮਰ ਉਹਦੀ ਇਨੈਗੋਰੇਸ਼ਨ ਹੋ ਗਈ ਸੀ। ਪੌਣੇ ਤਿੰਨ ਸਾਲ ਹੋ ਗਏ, ਅਜੇ ਤੱਕ ਕਲਾਸ ਨਹੀਂ ਸ਼ੁਰੂ ਕਰ ਪਾਏ। ਚਾਰ ਮਹੀਨੇ ਹੋ ਗਏ, ਢਾਕੀ ਦਾ ਪੁਲ ਸੀ, ਚਾਰ ਪੰਜ ਮਹੀਨੇ ਦਾ ਕੰਮ ਸੀ, ਉਹ ਪੁਲ ਨਹੀਂ ਚਾਲੂ ਕਰਾ ਪਾਏ, ਉਹ ਸਪੀਡ ਸੀ। ਇੱਕ ਹੋਰ ਚੀਜ਼ ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ ਆਪਣੇ ਪਠਾਨਕੋਟ ਦੇ, ਜਦੋਂ ਤੁਸੀਂ ਕੋਈ ਕੰਮ ਡਿਲੇ ਕਰਦੇ ਹੋ ਸਾਹਿਬ ਕਿਸੇ ਠੇਕੇਦਾਰ ਦਾ, ਉਹ ਇੱਕ ਵਾਰੀ ਬੰਦ ਹੋ ਜੇ, ਉਹਨੂੰ ਚਾਲੂ ਕਰਾਉਣ 'ਚ ਜਾਨ ਨਿਕਲ ਜਾਂਦੀ ਹੈ, ਮਟੀਰੀਅਲ ਦੇ ਰੇਟ ਵੱਧ ਜਾਂਦੇ ਨੇ, ਸਭ ਕੁਝ ਵੱਧ ਜਾਂਦਾ ਹੈ। ਹੁਣ ਢਾਕੀ ਦਾ ਪੁਲ ਪੌਣੇ ਤਿੰਨ ਸਾਲ ਤੋਂ ਪੂਰਾ ਖੁਦਵਾ ਕੇ ਰੱਖੇ ਦਾ, ਉਹ ਦੁਕਾਨ ਵਾਲਿਆਂ ਨੂੰ ਪੁੱਛੋ, ਉੱਥੇ ਲੋਕਾਂ ਨੂੰ ਪੁੱਛੋ ਕਿੰਨੀ ਇਨਕਨਵੀਨੀਅੰਸ ਹੈ। ਡਾਈਟ ਇੰਸਟੀਚਿਊਟ ਤੁਸੀਂ ਨਹੀਂ ਚਲਾ ਪਾਏ, ਮਗਰ ਫੋਕਸ ਕਿੱਥੇ ਹੈ? ਸਰਕਾਰ ਦਾ ਫੋਕਸ ਕਿੱਥੇ ਹੈ? ਹੁਣ ਸਰਪੰਚਾਂ ਦੇ ਇਲੈਕਸ਼ਨ ਹੈ, ਤੁਸੀਂ ਦੇਖਿਆ ਹੀ ਹੋਏਗੀ ਰੰਧਾਵਾ ਸਾਹਿਬ ਦੀ ਵੀਡੀਓ, ਪਾੜਾ ਸਾਹਿਬ ਦੀ, ਜੀਰਾ ਸਾਹਿਬ ਦੀ ਜੋ ਹੋਇਆ। ਹੁਣ ਧੱਕੇ ਨਾਲ ਕਿੰਨੇ ਕੁ ਜਿੱਤ ਲੋਗੇ? ਹੁਣ ਸਹਿ ਸਹਿਮਤੀ ਦਾ ਨਾਮ ਦੇ ਕੇ ਗਨ ਪੁਆਇੰਟ ਤੇ ਪਿੰਡਾਂ 'ਚ ਤੁਸੀਂ ਸਹਿਮਤੀਆਂ ਕਰਾਓਗੇ, ਉਹਨਾਂ ਦੇ ਪੇਪਰ ਕੱਟੋਗੇ, ਅਰੇ ਇਸ ਨਾਲ ਤੁਹਾਨੂੰ ਤੇ ਲੋਕੀ ਸਤਾਈ 'ਚ ਤੇ ਵਾਪਸ ਨਹੀਂ ਆ ਪਾਓਗੇ, ਤੁਹਾਡੀ ਤੇ ਇੱਕ ਸੀਟ ਵੀ ਨਹੀਂ ਆਏਗੀ। ਤੇ ਮੈਂ ਇਹ ਵੀ ਰਿਕੁਐਸਟ ਕਰਾਂਗਾ ਸਪੈਸ਼ਲੀ ਆਫੀਸਰਸ ਨੂੰ ਕਿ ਪੋਲੀਟੀਕਲ ਸੈਟਅਪ ਦੇ ਤੇ ਡਿਸੀਜਨ ਆਉਂਦੇ ਨੇ ਜੀ। ਮੈਂ ਆਫੀਸਰਸ ਨੂੰ ਆਪਣੇ ਵੱਲੋਂ ਇੱਕ ਸੁਜੈਸ਼ਨ ਵੀ ਦੇ ਰਿਹਾ, ਕਿਉਂਕਿ ਇਹ ਜਿੰਨੇ ਵੀ ਹੁਣ ਡਿਪਟੀ ਕਮਿਸ਼ਨਰ, ਸੁਪਰਡੈਂਟ ਪੁਲਿਸ ਲੱਗੇ ਦੇ ਨੇ, ਆਈਪੀਐਸ, ਆਈਏਐਸ, ਇਹ ਸਾਰੇ ਹਮ ਉਮਰ ਹੀ ਆ ਅਸੀਂ, ਸਾਡੇ ਆਸ-ਪਾਸ ਮੇਰੇ ਤੋਂ ਛੋਟੇ ਹੀ ਹੋਣੇ ਨੇ। ਮੈਂ ਉਹਨਾਂ ਨੂੰ ਇੱਕੋ ਹੀ ਰਿਕੁਐਸਟ ਕਰਾਂਗਾ, you are here, ਸਾਡੇ ਟਾਈਮ ਵੀ ਕੋਈ ਧੱਕਾ ਨਹੀਂ ਹੋਇਆ ਸੀ, you are here to save the constitution, constitution ਜਿਹਦੇ ਕਰਕੇ ਤੁਹਾਡੀ ਅਪਾਇੰਟਮੈਂਟ ਹੋਈ ਦੀ ਹੈ। ਤਾਂ ਮੈਂ ਡੀਸੀ ਸਾਹਿਬ ਨੂੰ ਵੀ ਤੇ ਐਸਐਸਪੀ ਸਾਹਿਬ ਪਠਾਨਕੋਟ ਨੂੰ ਕਹਾਂਗਾ, ਸਾਡਾ ਟੱਚਵੁੱਡ, ਮੈਂ ਤੁਹਾਨੂੰ ਇਹਦਾ ਕ੍ਰੈਡਿਟ ਵੀ ਦਿੰਦਾ ਕਿ ਹਜੇ ਤੱਕ ਬੜਾ ਪੀਸਫੁਲ ਚੱਲ ਰਿਹਾ। ਜੋ ਕੰਟੈਸਟ ਕਰਨਾ ਚਾਹੁੰਦਾ, ਵਾਈ ਟੂ ਡਿਡਕਟ ਪੇਪਰ? ਤੇ ਕਿਸੇ ਦੇ ਪੇਪਰ ਨਾ ਕੈਂਸਲ ਹੋਣ ਦੇਣਾ, let let a fair election takes place. ਤੇ ਜਿਹੜਾ ਜਿੱਤ ਕੇ ਆਏਗਾ, ਪਿੰਡ ਵਾਲੇ ਸਰਬਸੰਮਤੀ ਨਾਲ ਜਿਤਾਣਗੇ ਤੇ ਉਹਦੇ ਕੋਲੋਂ ਕੰਮ ਕਰਾਇਓ। ਤੇ ਮੈਂ ਇਸ ਵਾਸਤੇ ਵੀ ਸਾਡੀ ਅੱਜ ਇੱਕ ਮੀਟਿੰਗ ਸੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।